Punjab ਦੇ ਅੰਮ੍ਰਿਤਸਰ ਤੋਂ ਇੱਕ ਬੇਹੱਦ ਹੀ ਹੈਰਾਨੀ ਵਾਲੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਅੰਮ੍ਰਿਤਸਰ ਦੇ ਵਿੱਚ ਪੇਸ਼ੀ ਤੇ ਲਿਆਂਦੇ ਗਏ ਤਿੰਨ ਮੁਲਜ਼ਮ ਪੁਲਿਸ ਦੀ ਗੱਡੀ ਲੈ ਕੇ ਫਰਾਰ ਹੋ ਜਾਂਦੇ ਨੇ। ਉਹਨਾਂ ਨੇ ਗੱਡੀ ਦੇ ਵਿੱਚ ਬੈਠੇ ਪੁਲਿਸ ਵਾਲਿਆਂ ਨੂੰ ਜ਼ੰਜੀਰਾਂ ਦੇ ਨਾਲ ਬੰਨ੍ਹ ਦਿੱਤਾ। ਹਾਲਾਂਕਿ ਘਬਰਾਹਟ ਦੇ ਵਿੱਚ ਉਹਨਾਂ ਦੀ ਗੱਡੀ ਬੇਕਾਬੂ ਹੋ ਕੇ ਇਨੋਵਾ ਦੇ ਨਾਲ ਟਕਰਾ ਗਈ, ਜਿਸ ਤੋਂ ਬਾਅਦ ਪੁਲਿਸ ਨੇ ਤਿੰਨਾਂ ਮੁਲਜ਼ਮਾਂ ਨੂੰ ਫਿਰ ਤੋਂ ਫੜ ਲਿਆ। ਉਹਨਾਂ ਦੇ ਖਿਲਾਫ ਕੇਸ ਦਰਜ ਕਰਨ ਦੇ ਨਾਲ-ਨਾਲ ਪੁਲਿਸ ਕਰਮੀਆਂ ਤੇ ਵੀ ਲਾਪਰਵਾਹੀ ਦੇ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਜਾਣਕਾਰੀ ਦੇ ਮੁਤਾਬਕ ਅੰਮ੍ਰਿਤਸਰ ਰੂਰਲ ਦੇ ਪੁਲਿਸ ਥਾਣਾ ਝੰਡੇਰ ਦੀ ਟੀਮ ਤਿੰਨ ਕੈਦੀਆਂ ਨੂੰ ਅੰਮ੍ਰਿਤਸਰ ਜ਼ਿਲ੍ਹਾ ਕੋਰਟ ਦੇ ਵਿੱਚ ਪੇਸ਼ ਕਰਨ ਦੇ ਲਈ ਲੈ ਕੇ ਆਈ ਸੀ। ਜਦ ਕੋਰਟ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਉਹਨਾਂ ਨੂੰ ਵਾਪਸ ਲਿਜਾਇਆ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਪੁਲਿਸ ਦੀ ਗੱਡੀ ਦਾ ਡਰਾਈਵਰ ਪਿਸ਼ਾਬ ਕਰਨ ਦੇ ਲਈ ਨੀਚੇ ਉਤਰਦਾ ਹੈ। ਇਸ ਦੌਰਾਨ ਉਸਨੇ ਚਾਬੀ ਗੱਡੀ ਦੇ ਵਿੱਚ ਹੀ ਛੱਡ ਦਿੱਤੀ। ਜਦੋਂ ਹੀ ਡਰਾਈਵਰ ਗੱਡੀ ਤੋਂ ਬਾਹਰ ਨਿਕਲਿਆ ਤਾਂ ਅੰਦਰ ਬੈਠੇ ਤਿੰਨੋਂ ਕੈਦੀਆਂ ਨੇ ਗੱਡੀ ਦੇ ਵਿੱਚ ਬੈਠੇ ਬਾਕੀ ਪੁਲਿਸ ਵਾਲਿਆਂ ਤੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਨੂੰ ਜ਼ੰਜੀਰਾਂ ਦੇ ਨਾਲ ਬੰਨ੍ਹ ਦਿੱਤਾ। ਜਦ ਕੈਦੀ ਗੱਡੀ ਲੈ ਕੇ ਭੱਜ ਰਹੇ ਸੀ ਤਾਂ ਅੰਦਰ ਬੰਨੇ ਹੋਏ ਪੁਲਿਸ ਕਰਮੀਆਂ ਨੇ ਉਹਨਾਂ ਦੇ ਨਾਲ ਹੱਥੋਂ-ਪਾਈ ਸ਼ੁਰੂ ਕਰ ਦਿੱਤੀ, ਜਿਸ ਦੇ ਨਾਲ ਗੱਡੀ ਚਲਾ ਰਹੇ ਕੈਦੀ ਦਾ ਬੈਲੈਂਸ ਵਿਗੜ ਗਿਆ ਅਤੇ ਉਹ ਸਟੀਅਰਿੰਗ ਨੂੰ ਢੰਗ ਦੇ ਨਾਲ ਸੰਭਾਲ ਨਹੀਂ ਸਕਿਆ, ਜਿਸ ਤੋਂ ਬਾਅਦ ਉਹਨਾਂ ਦੀ ਗੱਡੀ ਬੇਕਾਬੂ ਹੋ ਗਈ। ਪੁਲਿਸ ਦੀ ਗੱਡੀ ਥੋੜੀ ਦੂਰੀ ਤੱਕ ਜਾ ਕੇ ਇਨੋਵਾ ਦੇ ਨਾਲ ਟਕਰਾ ਗਈ। ਟੱਕਰ ਇੰਨੀ ਤੇਜ਼ ਸੀ ਕਿ ਪੁਲਿਸ ਵਾਲੀ ਗੱਡੀ ਦੇ ਏਅਰਬੈਗ ਵੀ ਖੁੱਲ੍ਹ ਗਏ। ਗੱਡੀ ਨੂੰ ਕਾਫੀ ਨੁਕਸਾਨ ਹੋਇਆ, ਜਿਸ ਤੋਂ ਬਾਅਦ ਪੁਲਿਸ ਨੇ ਤਿੰਨੋਂ ਕੈਦੀਆਂ ਨੂੰ ਫਿਰ ਤੋਂ ਫੜ ਲਿਆ, ਜਿਸ ਤੋਂ ਬਾਅਦ ਉਹਨਾਂ ਨੂੰ ਥਾਣਾ ਝੰਡੇਰ ਵਾਪਸ ਲਿਜਾਇਆ ਗਿਆ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਕੋਰਟ ਤੋਂ ਪੇਸ਼ੀ ਦੇ ਬਾਅਦ ਤਿੰਨੋਂ ਕੈਦੀਆਂ ਨੂੰ ਵਾਪਸ ਲਿਜਾਇਆ ਜਾ ਰਿਹਾ ਸੀ। ਪੁਲਿਸ ਵਾਹਨ ਦੇ ਵਿੱਚ ਲਿਜਾਇਆ ਜਾ ਰਿਹਾ ਸੀ, ਜਿਸ ਨੂੰ ਲੈ ਕੇ ਭੱਜਣ ਦੀ ਕੋਸ਼ਿਸ਼ ਇਹਨਾਂ ਤਿੰਨਾਂ ਕੈਦੀਆਂ ਦੇ ਵੱਲੋਂ ਕੀਤੀ ਗਈ। ਉਹਨਾਂ ਨੇ ਸਮੇਂ ਰਹਿੰਦੇ ਦੁਬਾਰਾ ਉਹਨਾਂ ਨੂੰ ਗ੍ਰਿਫਤਾਰ ਕੀਤਾ। ਅਧਿਕਾਰੀ ਨੇ ਪੁਸ਼ਟੀ ਕੀਤੀ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਲਾਪਰਵਾਹੀ ਵਰਤਣ ਵਾਲੇ ਮੁਲਾਜ਼ਮਾਂ ਦੇ ਖਿਲਾਫ ਵੀ ਐਕਸ਼ਨ ਹੋਵੇਗਾ।
ਉਹ ਜੀ ਝੰਡੇਰ ਥਾਣੇ ਦੇ ਗੱਡੀ ਲੈ ਕੇ ਦੋਸ਼ੀਆਂ ਨੂੰ ਤੇ ਪੇਸ਼ ਅਦਾਲਤ ਕਰਨ ਵਾਸਤੇ ਆਏ ਸੀ। ਪੇਸ਼ ਅਦਾਲਤ ਕਰਕੇ ਜਦੋਂ ਜੇਲ੍ਹ ਛੱਡਣ ਚੱਲੇ ਨੇ ਤੇ ਉਦੋਂ ਵਿੱਚ ਥੋਕ ਦੋਸ਼ੀਆਂ ਨੇ ਉੱਥੇ ਥੋੜ੍ਹੀ ਹੁੱਲੜਬਾਜ਼ੀ ਜਿਹੀ ਕੀਤੀ ਤੇ ਜਿਹੜੀ ਗੱਡੀ ਡੋਲਣ ਕਰਕੇ ਤੇ ਇੱਕ ਅੱਗੇ ਗੱਡੀ ਨੋਵਾ ਖਲੋਤੀ ਸੀ, ਉਹ ਗੱਡੀ ਦੀ ਨੋਵਾ ਦੇ ਵਿੱਚ ਵੱਜ ਗਈ ਤੇ ਦੋਸ਼ੀ ਜਿਹੜੇ ਉਹ ਝੰਡੇਰ ਥਾਣੇ ਵਾਲੇ ਵਾਪਸ ਲੈ ਗਏ।
ਸਰ, ਕੀ ਕਾਰਵਾਈ ਕੀਤੀ ਗਈ ਇਹਨਾਂ ਤੇ? ਕੋਈ ਮਾਮਲਾ ਦਰਜ ਕੀਤਾ ਗਿਆ?
ਨਹੀਂ, ਝੰਡੇਰ ਥਾਣੇ ਥਾਣੇ ਦੱਸ ਸਕਦੇ ਜੀ, ਉੱਥੇ ਲੈ ਕੇ ਥਾਣੇ ਚੱਲੇ ਸਰ।
ਹੂੰ, ਤੇ ਗੱਡੀ ਦੀ ਸਰ ਕਿਸ ਤਰ੍ਹਾਂ ਦੀ ਹਾਲਤ ਹੈ ਜੀ ਇਸ
ਗੱਡੀ ਜੀ ਅਗਲੇ ਪਾਸੋਂ ਅਹ, ਜਿਹੜੀ ਸਰਕਾਰੀ ਗੱਡੀ ਆ, ਉਹ ਅਗਲੇ ਪਾਸੋਂ ਥੋੜ੍ਹੀ ਜਿਹੀ ਡੈਮੇਜ ਹੋਈ ਹੈ ਤੇ ਐਸ ਐਚ ਓ ਸਾਹਿਬ ਨਾਲ ਗੱਲ ਹੋਈ ਆ, ਕਹਿੰਦੇ ਕੋਈ ਗੱਲ ਨਹੀਂ, ਇੰਸ਼ੋਰੈਂਸ ਹੈਗੀ ਆ, ਕਰਾ ਲਾਂਗੇ।
ਦੋਸ਼ੀਆਂ ਤੇ ਕਾਰਵਾਈ ਹੋਏਗੀ ਸਰ?
ਬਿਲਕੁਲ ਜੀ ਹੋਏਗੀ, ਥਾਣੇ 'ਚ ਕੋਈ ਕਾਰਵਾਈ ਕਰ ਰਹੇ।
ਪੰਜਾਬ ਦੇ ਅੰਮ੍ਰਿਤਸਰ ਤੋਂ ਇੱਕ ਬੇਹੱਦ ਹੀ ਹੈਰਾਨੀ ਵਾਲੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਅੰਮ੍ਰਿਤਸਰ ਦੇ ਵਿੱਚ ਪੇਸ਼ੀ ਤੇ ਲਿਆਂਦੇ ਗਏ ਤਿੰਨ ਮੁਲਜ਼ਮ ਪੁਲਿਸ ਦੀ ਗੱਡੀ ਲੈ ਕੇ ਫਰਾਰ ਹੋ ਜਾਂਦੇ ਨੇ। ਉਹਨਾਂ ਨੇ ਗੱਡੀ ਦੇ ਵਿੱਚ ਬੈਠੇ ਪੁਲਿਸ ਵਾਲਿਆਂ ਨੂੰ ਜ਼ੰਜੀਰਾਂ ਦੇ ਨਾਲ ਬੰਨ੍ਹ ਦਿੱਤਾ। ਹਾਲਾਂਕਿ ਘਬਰਾਹਟ ਦੇ ਵਿੱਚ ਉਹਨਾਂ ਦੀ ਗੱਡੀ ਬੇਕਾਬੂ ਹੋ ਕੇ ਇਨੋਵਾ ਦੇ ਨਾਲ ਟਕਰਾ ਗਈ, ਜਿਸ ਤੋਂ ਬਾਅਦ ਪੁਲਿਸ ਨੇ ਤਿੰਨਾਂ ਮੁਲਜ਼ਮਾਂ ਨੂੰ ਫਿਰ ਤੋਂ ਫੜ ਲਿਆ। ਉਹਨਾਂ ਦੇ ਖਿਲਾਫ ਕੇਸ ਦਰਜ ਕਰਨ ਦੇ ਨਾਲ-ਨਾਲ ਪੁਲਿਸ ਕਰਮੀਆਂ ਤੇ ਵੀ ਲਾਪਰਵਾਹੀ ਦੇ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਜਾਣਕਾਰੀ ਦੇ ਮੁਤਾਬਕ ਅੰਮ੍ਰਿਤਸਰ ਰੂਰਲ ਦੇ ਪੁਲਿਸ ਥਾਣਾ ਝੰਡੇਰ ਦੀ ਟੀਮ ਤਿੰਨ ਕੈਦੀਆਂ ਨੂੰ ਅੰਮ੍ਰਿਤਸਰ ਜ਼ਿਲ੍ਹਾ ਕੋਰਟ ਦੇ ਵਿੱਚ ਪੇਸ਼ ਕਰਨ ਦੇ ਲਈ ਲੈ ਕੇ ਆਈ ਸੀ। ਜਦ ਕੋਰਟ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਉਹਨਾਂ ਨੂੰ ਵਾਪਸ ਲਿਜਾਇਆ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਪੁਲਿਸ ਦੀ ਗੱਡੀ ਦਾ ਡਰਾਈਵਰ ਪਿਸ਼ਾਬ ਕਰਨ ਦੇ ਲਈ ਨੀਚੇ ਉਤਰਦਾ। ਇਸ ਦੌਰਾਨ ਉਸਨੇ ਚਾਬੀ ਗੱਡੀ ਦੇ ਵਿੱਚ ਹੀ ਛੱਡ ਦਿੱਤੀ। ਜਦੋਂ ਹੀ ਡਰਾਈਵਰ ਗੱਡੀ ਤੋਂ ਬਾਹਰ ਨਿਕਲਿਆ ਤਾਂ ਅੰਦਰ ਬੈਠੇ ਤਿੰਨੋਂ ਕੈਦੀਆਂ ਨੇ ਗੱਡੀ ਦੇ ਵਿੱਚ ਬੈਠੇ ਬਾਕੀ ਪੁਲਿਸ ਵਾਲਿਆਂ ਤੇ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਨੂੰ ਜ਼ੰਜੀਰਾਂ ਦੇ ਨਾਲ ਬੰਨ੍ਹ ਦਿੱਤਾ। ਜਦ ਕੈਦੀ ਗੱਡੀ ਲੈ ਕੇ ਭੱਜ ਰਹੇ ਸੀ ਤਾਂ ਅੰਦਰ ਬੰਨੇ ਹੋਏ ਪੁਲਿਸ ਕਰਮੀਆਂ ਨੇ ਉਹਨਾਂ ਦੇ ਨਾਲ ਹੱਥੋਂ-ਪਾਈ ਸ਼ੁਰੂ ਕਰ ਦਿੱਤੀ, ਜਿਸ ਦੇ ਨਾਲ ਗੱਡੀ ਚਲਾ ਰਹੇ ਕੈਦੀ ਦਾ ਬੈਲੈਂਸ ਵਿਗੜ ਗਿਆ ਅਤੇ ਉਹ ਸਟੀਅਰਿੰਗ ਨੂੰ ਢੰਗ ਦੇ ਨਾਲ ਸੰਭਾਲ ਨਹੀਂ ਸਕਿਆ, ਜਿਸ ਤੋਂ ਬਾਅਦ ਉਹਨਾਂ ਦੀ ਗੱਡੀ ਬੇਕਾਬੂ ਹੋ ਗਈ। ਪੁਲਿਸ ਦੀ ਗੱਡੀ ਥੋੜੀ ਦੂਰੀ ਤੱਕ ਜਾ ਕੇ ਇਨੋਵਾ ਦੇ ਨਾਲ ਟਕਰਾ ਗਈ। ਟੱਕਰ ਇੰਨੀ ਤੇਜ਼ ਸੀ ਕਿ ਪੁਲਿਸ ਵਾਲੀ ਗੱਡੀ ਦੇ ਏਅਰਬੈਗ ਵੀ ਖੁੱਲ੍ਹ ਗਏ। ਗੱਡੀ ਨੂੰ ਕਾਫੀ ਨੁਕਸਾਨ ਹੋਇਆ, ਜਿਸ ਤੋਂ ਬਾਅਦ ਪੁਲਿਸ ਨੇ ਤਿੰਨੋਂ ਕੈਦੀਆਂ ਨੂੰ ਫਿਰ ਤੋਂ ਫੜ ਲਿਆ, ਜਿਸ ਤੋਂ ਬਾਅਦ ਉਹਨਾਂ ਨੂੰ ਥਾਣਾ ਝੰਡੇਰ ਵਾਪਸ ਲਿਜਾਇਆ ਗਿਆ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਕੋਰਟ ਤੋਂ ਪੇਸ਼ੀ ਦੇ ਬਾਅਦ ਤਿੰਨੋਂ ਕੈਦੀਆਂ ਨੂੰ ਵਾਪਸ ਲਿਜਾਇਆ ਜਾ ਰਿਹਾ ਸੀ। ਪੁਲਿਸ ਵਾਹਨ ਦੇ ਵਿੱਚ ਲਿਜਾਇਆ ਜਾ ਰਿਹਾ ਸੀ, ਜਿਸ ਨੂੰ ਲੈ ਕੇ ਭੱਜਣ ਦੀ ਕੋਸ਼ਿਸ਼ ਇਹਨਾਂ ਤਿੰਨਾਂ ਕੈਦੀਆਂ ਦੇ ਵੱਲੋਂ ਕੀਤੀ ਗਈ। ਉਹਨਾਂ ਨੇ ਸਮੇਂ ਰਹਿੰਦੇ ਦੁਬਾਰਾ ਉਹਨਾਂ ਨੂੰ ਗ੍ਰਿਫਤਾਰ ਕੀਤਾ। ਅਧਿਕਾਰੀ ਨੇ ਪੁਸ਼ਟੀ ਕੀਤੀ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਲਾਪਰਵਾਹੀ ਵਰਤਣ ਵਾਲੇ ਮੁਲਾਜ਼ਮਾਂ ਦੇ ਖਿਲਾਫ ਵੀ ਐਕਸ਼ਨ ਹੋਵੇਗਾ।
ਉਹ ਜੀ ਝੰਡੇਰ ਥਾਣੇ ਦੇ ਗੱਡੀ ਲੈ ਕੇ ਦੋਸ਼ੀਆਂ ਨੂੰ ਤੇ ਪੇਸ਼ ਅਦਾਲਤ ਕਰਨ ਵਾਸਤੇ ਆਏ ਸੀ। ਪੇਸ਼ ਅਦਾਲਤ ਕਰਕੇ ਜਦੋਂ ਜੇਲ੍ਹ ਛੱਡਣ ਚੱਲੇ ਨੇ ਤੇ ਉਦੋਂ ਵਿੱਚ ਥੋਕ ਦੋਸ਼ੀਆਂ ਨੇ ਉੱਥੇ ਥੋੜ੍ਹੀ ਹੁੱਲੜਬਾਜ਼ੀ ਜਿਹੀ ਕੀਤੀ ਤੇ ਜਿਹੜੀ ਗੱਡੀ ਡੋਲਣ ਕਰਕੇ ਤੇ ਇੱਕ ਅੱਗੇ ਗੱਡੀ ਨੋਵਾ ਖਲੋਤੀ ਸੀ, ਉਹ ਗੱਡੀ ਦੀ ਨੋਵਾ ਦੇ ਵਿੱਚ ਵੱਜ ਗਈ ਤੇ ਦੋਸ਼ੀ ਜਿਹੜੇ ਉਹ ਝੰਡੇਰ ਥਾਣੇ ਵਾਲੇ ਵਾਪਸ ਲੈ ਗਏ।
ਸਰ, ਕੀ ਕਾਰਵਾਈ ਕੀਤੀ ਗਈ ਇਹਨਾਂ ਤੇ? ਕੋਈ ਮਾਮਲਾ ਦਰਜ ਕੀਤਾ ਗਿਆ?
ਨਹੀਂ, ਝੰਡੇਰ ਥਾਣੇ ਥਾਣੇ ਦੱਸ ਸਕਦੇ ਜੀ, ਉੱਥੇ ਲੈ ਕੇ ਥਾਣੇ ਝੰਡੇਰ ਸਾਹਿਬ।
ਹੂੰ, ਤੇ ਗੱਡੀ ਦੀ ਸਰ ਕਿਸ ਤਰ੍ਹਾਂ ਦੀ ਹਾਲਤ ਹੈ ਜੀ ਇਸ
ਗੱਡੀ ਜੀ ਅਗਲੇ ਪਾਸੋਂ ਅਹ, ਜਿਹੜੀ ਸਰਕਾਰੀ ਗੱਡੀ ਆ, ਉਹ ਅਗਲੇ ਪਾਸੋਂ ਥੋੜ੍ਹੀ ਜਿਹੀ ਡੈਮੇਜ ਹੋਈ ਹੈ ਤੇ ਐਸ ਐਚ ਓ ਸਾਹਿਬ ਨਾਲ ਗੱਲ ਹੋਈ ਆ, ਕਹਿੰਦੇ ਕੋਈ ਗੱਲ ਨਹੀਂ, ਇੰਸ਼ੋਰੈਂਸ ਹੈਗੀ ਆ, ਕਰਾ ਲਾਂਗੇ।
ਹੂੰ ਦੋਸ਼ੀਆਂ ਤੇ ਕਾਰਵਾਈ ਹੋਏਗੀ ਸਰ?
ਬਿਲਕੁਲ ਜੀ ਹੋਏਗੀ, ਥਾਣੇ 'ਚ ਕੋਈ ਕਾਰਵਾਈ ਕਰ ਰਹੇ।